Ludhiana Police ਨੇ 11 ਲੱਖ 48 ਹਜ਼ਾਰ ਦੀ ਨਕਦੀ ਨਾਲ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹ ਗ੍ਰਿਫਤਾਰੀ ਉਸ ਸਮੇਂ ਹੋਈ ਜਦੋਂ ਟੀ-20 ਵਿਸ਼ਵ ਕੱਪ ਦੌਰਾਨ ਸੱਟਾ ਲਾ ਰਹੇ ਸੀ। ਮੌਕੇ ਤੇ ਪੁਲਿਸ ਨੇ ਛਾਪਾ ਮਾਰ ਕੇ ਤਿੰਨ ਲੋਕਾਂ ਨੂੰ ਕਾਬੂ ਕਰ ਲਿਆ। ਇੱਕ ਵਿਅਕਤੀ ਫਰਾਰ ਹੈ ਜਿਸ ਦੀ ਭਾਲ ਕੀਤੀ ਜਾ ਰਹੀ ਹੈ।
ਕੱਲ ਮਾਨਯੋਗ ਸੀਐਮ ਸਾਹਿਬ ਪੰਜਾਬ, DGP Punjab ਅਤੇ ਸੀਪੀ ਲੁਧਿਆਣਾ ਦੀ ਗਾਈਡੈਂਸ ਦੇ ਹੇਠ ਤੇ ਡੀਸੀਪੀ ਲੁਧਿਆਣਾ ਦੇ ਨਿਰਦੇਸ਼ਾਂ ਅਨੁਸਾਰ ADCP 3, ACP civil lines ਤੇ ਐਸਐਚਓ ਦੀ ਮਾਡਲ ਟਾਊਨ ਨੂੰ ਇੱਕ ਵੱਡੀ ਸਫਲਤਾ ਹਾਸਿਲ ਹੋਈ, ਜਦੋਂ ਉਹਨਾਂ ਦੀ ਪੁਲਿਸ ਟੀਮ ਨੇ ਇੱਕ ਉਹਨਾਂ ਦੇ ਏਰੀਏ ਦੇ ਵਿੱਚ ਜੂਆ ਚੱਲਦਾ ਜੂਆ ਫੜਿਆ, ਜਿਹਦੇ ਤੇ ਚਾਰ ਬੰਦਿਆਂ ਤੇ ਅਸੀਂ ਕਾਰਵਾਈ ਕਰਦੇ ਹੋਏ ਪਰਚਾ ਦਰਜ ਕੀਤਾ ਤੇ ਉਹਨਾਂ ਦੇ ਵਿੱਚੋਂ ਤਿੰਨ ਬੰਦੇ, ਜਿਨ੍ਹਾਂ ਦਾ ਕੀ ਨਾਮ ਹਰਜੀਤ ਸਿੰਘ, ਸੁਸ਼ੀਲ ਕੁਮਾਰ ਤੇ ਪਰਵਿੰਦਰ ਕੁਮਾਰ ਹੈ, ਉਹਨਾਂ ਨੂੰ ਮੌਕੇ ਤੇ ਕਾਬੂ ਕੀਤਾ। ਉਹਨਾਂ ਤੋਂ ਕੁੱਲ ਇੱਕ ਤਾਸ਼ ਦੀ ਗੱਡੀ 12 ਪੱਤਿਆਂ ਦੀ, ਕੈਸ਼ 11,48,000 ਰੁਪਏ ਤੇ ਇੱਕ ਪੈਸੇ ਗਿਣਨ ਵਾਲੀ ਮਸ਼ੀਨ ਬਰਾਮਦ ਹੋਈ ਹੈ। ਇਸ ਕੇਸ ਦੀ ਅੱਗੇ ਤਫਤੀਸ਼ ਜਾਰੀ ਹੈ।